ਤਨ ਵੀ ਦਿੱਤਾ ਜਾਂਦਾ ਹੈ ਤੇ ਧਨ ਵੀ ਦਿੱਤਾ ਜਾਂਦਾ ਹੈ। ਜਿਹੜੀ ਮੇਨ ਚੀਜ਼ ਹੈ ਨਾ, ਜਿਹੜਾ ਇਹਨੂੰ ਚਲਾਉਂਦਾ ਹੈ, ਡਰਾਈਵਰ ਹੈ ਜਿਹੜਾ, ਉਹ ਨਹੀਂ ਦਿੱਤਾ ਜਾਂਦਾ। ਭਾਗਾਂ ਵਾਲਿਓ, ਗੱਡੀ ਦਾ ਡਰਾਈਵਰ ਮਾੜਾ ਹੋਵੇ ਨਾ, ਨਵੀਂ ਗੱਡੀ ਵੀ ਪਲਟਾ ਦੇਗਾ, ਤੁਹਾਡੀ ਜ਼ਿੰਦਗੀ ਤਬਾਹ ਕਰ ਦੇਵੇਗਾ। ਡਰਾਈਵਰ ਮਾੜਾ ਹੈ ਨਾ, ਸਮਝ ਨਹੀਂ ਹੈ। ਬੰਦਾ ਗੱਡੀ ਬਾਅਦ ਵਿੱਚੋਂ ਵੇਂਹਦਾ ਹੈ, ਪਹਿਲਾਂ ਡਰਾਈਵਰ ਵੇਂਹਦਾ ਹੈ ਵੀ ਡਰਾਈਵਰ ਕਿੱਦਾਂ ਦਾ ਹੈ। ਡਰਾਈਵਰ ਕਿਤੇ ਮਾੜਾ ਤਾਂ ਨਹੀਂ ਹੈ ਜਿਹਨੇ ਮੈਨੂੰ ਸਫ਼ਰ ਕਰਾਉਣਾ ਹੈ। ਸਤਿਗੁਰ ਜੀ ਕਹਿੰਦੇ ਨੇ, ਆ ਜਿਹੜਾ ਮਨ ਹੈ ਨਾ, ਇਹ ਤੇਰਾ ਸਰੀਰਕ ਇੰਦਰੀਆਂ ਨੂੰ, ਗਿਆਨ ਇੰਦਰ ਦੇ ਇੰਦਰੀਆਂ ਤੇ ਕਰਮ ਇੰਦਰੀਆਂ ਨੂੰ ਚਲਾਉਣ ਵਾਲਾ ਡਰਾਈਵਰ ਹੈ। ਕਹਿੰਦੇ ਪਿਆਰਿਆ, ਜੇ ਇਹ ਮਾੜਾ ਹੈ ਨਾ, ਤੈਨੂੰ ਡੋਬ ਦੇਵੇਗਾ, ਤੇਰੀ ਜ਼ਿੰਦਗੀ ਦੀ ਗੱਡੀ ਜਿਹੜੀ ਹੈ ਲੀਹ ਤੋਂ ਲਾਹ ਕੇ ਸੁੱਟ ਦੇਵੇਗਾ। ਫਿਰ ਤੈਨੂੰ ਆਪਣੇ ਆਪਣੀ ਧੀ ਦੀ ਸਾਰ ਨਹੀਂ, ਪੁੱਤ ਦੀ ਸਾਰ ਨਹੀਂ, ਪਤਨੀ ਦੀ ਸਾਰ ਨਹੀਂ, ਮਾਂ-ਬਾਪ ਦੀ ਸਾਰ ਨਹੀਂ। ਬੰਦਾ ਨਸ਼ਾ ਕਿਉਂ ਕਰਦਾ ਹੈ? ਬੰਦਾ ਕਿਉਂ ਆਪਣੀ ਜ਼ਿੰਦਗੀ ਤਬਾਹ ਕਰਦਾ ਹੈ? ਕਿਉਂਕਿ ਉਹਨੂੰ ਕਿਸੇ ਦੀ ਸਾਰ ਹੀ ਨਹੀਂ ਹੈਗੀ। ਮੇਰੇ ਬੱਚੇ ਰੁੱਲ ਜਾਣਗੇ ਮੇਰੇ ਮਗਰੋਂ, ਜਿਹੜੀ ਮੈਂ ਵਿਆਹ ਕੇ ਲਿਆਂਦੀ ਹੈ ਬੜੇ ਚਾਵਾਂ ਦੇ ਨਾਲ, ਵਾਜਿਆਂ ਗਾਜੀਆਂ ਨਾਲ ਜਿਹਨੂੰ ਲੈ ਕੇ ਆਇਆ ਹੈ, ਜਿਹੜੀ ਮਾਂ ਮੇਰੇ ਪੈਰ 'ਚ ਵੱਜਿਆ ਕੰਡਾ ਨਹੀਂ ਜਰਦੀ, ਉਹ ਮਾਂ ਮੇਰੀ ਲਾਸ਼ ਕਿਵੇਂ ਜਰ ਲੂਗੀ? ਸੁਰਤ ਭੁੱਲ ਜਾਂਦੀ ਹੈ ਨਾ, ਸੁੱਧ ਬੁੱਧ ਬੰਦੇ ਨੂੰ ਕੋਈ ਨਹੀਂ ਨਾ ਰਹਿੰਦੀ। ਉਹਦਾ ਵੱਡਾ ਕਾਰਨ ਹੈ ਆਪਾਂ ਆਪਣਾ ਮਨ ਜਿਹੜਾ ਹੈ ਉਹ ਗੁਰੂ ਨੂੰ ਸਮਰਪਿਤ ਨਹੀਂ ਕੀਤਾ। ਜੇ ਮਨ ਗੁਰੂ ਨੂੰ ਸਮਰਪਿਤ ਕੀਤਾ ਹੋਵੇ ਨਾ, ਸਤਿਗੁਰ ਜੀ ਕਹਿੰਦੇ ਨੇ, ਜੋ ਆਵਤ ਸ਼ਰਨ ਠਾਕੁਰ ਪ੍ਰਭ ਤੁਮਰੀ, ਐ ਗੁਰੂ ਜੀ ਜਿਹੜਾ ਤੇਰੀ ਸ਼ਰਨ ਆ ਜਾਂਦਾ ਹੈ, ਜੋ ਆਵਤ ਸ਼ਰਨ ਠਾਕੁਰ ਪ੍ਰਭ ਤੁਮਰੀ, ਰਾਖੋ ਕਿਰਪਾ ਧਾਰ। ਸਤਿਗੁਰ ਜੀ ਮੇਰੀ ਤੇਰੇ ਅੱਗੇ ਬੇਨਤੀ ਹੈ, ਮੈਨੂੰ ਰੱਖ ਲੈ ਕਿਰਪਾ ਕਰਕੇ, ਮੇਰੀ ਕੀ ਪਾਇਆ ਹੈ, ਰਾਖੋ ਕਿਰਪਾ ਧਾਰ। ਜਨ ਨਾਨਕ ਸ਼ਰਨ ਤੁਮਾਰੀ ਹਰ ਜੀ, ਰਾਖੋ ਲਾਜ ਮੁਰਾਰ। ਹੇ ਮੁਰਾਰੀ ਹਰੀ, ਮੇਰੀ ਲਾਜ ਰੱਖ, ਮੇਰੀ ਰੱਖਿਆ ਕਰ, ਕਿਉਂਕਿ ਮੈਂ ਤੇਰੇ ਦਰ ਤੇ ਆਇਆ ਹੈ, ਮੈਨੂੰ ਤੇਰੇ ਤੋਂ ਬਿਨਾਂ ਕਿਸੇ ਦਾ ਸਹਾਰਾ ਹੋਰ ਕੋਈ ਨਹੀਂ ਹੈ। ਆਓ ਭਾਗਾਂ ਵਾਲਿਓ, ਗੁਰੂ ਨੂੰ ਆਪਣਾ ਮਨ ਸਮਰਪਣ ਕਰੀਏ।
ਗੁਰੂ ਦੇ ਦੱਸੇ ਰਾਹ ਮੁਤਾਬਕ ਜਦੋਂ ਆਪਾਂ ਜ਼ਿੰਦਗੀ ਬਤੀਤ ਕਰਾਂਗੇ ਨਾ, ਸੱਚ ਜਾਣਿਓ ਸਾਡੀ ਜ਼ਿੰਦਗੀ ਬੜੀ ਸੋਹਣੀ ਬਣ ਜਾਵੇਗੀ। ਤੇ ਜੇ ਗੁਰੂ ਦੇ ਦੱਸੇ ਮੁਤਾਬਕ ਜ਼ਿੰਦਗੀ ਬਤੀਤ ਨਾ ਨਾ ਕੀਤੀ, ਸੱਚ ਜਾਣਿਓ ਸਾਡੀ ਜਿਹੜੀ ਜ਼ਿੰਦਗੀ ਹੈ ਨਾ, ਇਹ ਕੁਰਾਹੇ ਪੈ ਜਾਵੇਗੀ। ਜ਼ਿੰਦਗੀ ਦੇ ਅੰਦਰ ਬੰਦਾ ਜਿਊ ਤੇ ਰਿਹਾ ਹੋਵੇਗਾ ਪਰ ਮਰਿਆਂ ਤੋਂ ਭੈੜਾ ਹੋਵੇਗਾ। ਜਿਹੜਾ ਬੰਦਾ ਨਸ਼ਾ ਕਰਦਾ ਹੈ, ਘਰ 'ਚ ਇੱਜ਼ਤ ਨਹੀਂ ਹੈ, ਸਮਾਜ 'ਚ ਇੱਜ਼ਤ ਨਹੀਂ ਹੈ। ਜਿਹੜੇ ਬੱਚੇ ਡਰਦੇ ਨੇ ਨਸ਼ੇ ਤੇ, ਜਦੋਂ ਉਹੀ ਬਾਪ ਨਸ਼ਾ ਕਰਕੇ ਰੱਜਿਆ ਹੁੰਦਾ ਹੈ, ਡਿੱਗਾ ਹੁੰਦਾ ਹੈ, ਸਾਰਿਆਂ ਨੂੰ ਡਰ ਖਤਮ ਹੋ ਜਾਂਦਾ ਹੈ ਵੀ ਇਹਨੂੰ ਤੇ ਆਪਣੀ ਕੋਈ ਸੁੱਧ ਬੁੱਧ ਨਹੀਂ ਹੈ, ਇਹ ਤਾਂ ਆਪਣੀ ਸੁੱਧ ਬੁੱਧ ਜਿਹੜੀ ਹੈ ਗਵਾ ਬੈਠਾ ਹੈ। ਆਓ ਭਾਗਾਂ ਵਾਲਿਓ, ਕੋਸ਼ਿਸ਼ ਕਰੀਏ ਸਤਿਗੁਰਾਂ ਦੀ ਬਾਣੀ ਦੇ ਮੁਤਾਬਕ ਚੱਲਣ ਦੀ। ਸਤਿਗੁਰਾਂ ਦੀ ਜਿਹੜੀ ਬਾਣੀ ਹੈ ਨਾ, ਸੱਚ ਜਾਣਿਓ ਇਹ ਸਾਡੀ ਜੀਵਨ ਦੇ ਵਿੱਚ ਸ਼ੀਲ, ਧਰਮ, ਦਇਆ, ਸੰਤੋਖ ਪੈਦਾ ਕਰਦੀ ਹੈ। ਜਦੋਂ ਇਹ ਸਾਰੇ ਗੁਣ ਬੰਦੇ ਦੇ ਅੰਦਰ ਆ ਜਾਂਦੇ ਆ ਨਾ, ਫਿਰ ਆ ਹੱਥ ਵੀ ਚੰਗੇ ਕੰਮ ਕਰਦੇ ਨੇ, ਰਿਸ਼ਵਤ ਨਹੀਂ ਲੈਂਦੇ, ਨਸ਼ਿਆਂ ਨਸ਼ੇ ਨਹੀਂ ਇਹਨਾਂ ਹੱਥਾਂ ਨਾਲ ਕਰਦੇ ਫਿਰਦੇ, ਇਹਨਾਂ ਹੱਥਾਂ ਨਾਲ ਜਰਦੇ ਨਹੀਂ ਮਲਦੇ ਫਿਰਦੇ, ਸ਼ਰਾਬ ਦੀਆਂ ਬੋਤਲਾਂ ਨਹੀਂ ਖੋਲਦੇ, ਸਮੈਕਾਂ ਨਹੀਂ ਪੀਂਦੇ। ਗੁਰੂ ਦੇ ਹੋ ਗਏ ਆ ਨਾ, ਗੁਰੂ ਨੇ ਮੱਤ ਪਾ ਦਿੱਤੀ ਹੈ। ਫਿਰ ਆ ਜ਼ੁਬਾਨ ਕੂੜ ਨਹੀਂ ਬੋਲਦੀ, ਫਿਰ ਆ ਜ਼ੁਬਾਨ ਕਿਸੇ ਦੀ ਨਿੰਦਿਆ ਨਹੀਂ ਕਰਦੀ, ਉਹ ਗੁਰੂ ਦੀ ਉਸਤਤ, ਗੁਰੂ ਦੀ ਵਡਿਆਈ ਕਰਦੀ ਹੈ। ਜ਼ੁਬਾਨ ਨੂੰ ਫਿਰ ਪਤਾ ਲੱਗ ਜਾਂਦਾ ਹੈ ਕਿਹੜੀ ਗੱਲ ਕਿੱਥੇ ਕਰਨੀ ਹੈ ਤੇ ਕਿੱਥੇ ਨਹੀਂ ਕਰਨੀ। ਮੈਂ ਇੱਕ ਗੱਲ ਕਰਕੇ ਸਮਾਪਤੀ ਕਰ ਦੇਵਾਂ, ਪੰਜ ਮਿੰਟ ਦਾ ਮੇਰਾ ਸਮਾਂ ਰਹਿ ਗਿਆ ਹੈ। ਕਹਿੰਦੇ ਇੱਕ ਵਾਰ ਨਾ ਇੱਕ ਸਾਧੂ ਪਿੰਡ ਦੇ ਵਿੱਚ ਤੁਰਿਆ ਜਾਂਦਾ ਤੇ ਕਿਸੇ ਦਾ ਦਰਵਾਜ਼ਾ ਜਾ ਖੜਕਾਇਆ। ਮਾਈ ਨੇ ਦਰਵਾਜ਼ਾ ਖੋਲ੍ਹਿਆ ਤੇ ਮਾਈ ਨੂੰ ਕਹਿੰਦਾ ਹੈ, ਮਾਈ ਮੈਨੂੰ ਨਾ ਭੁੱਖ ਲੱਗੀ ਐ, ਜੇ ਕਿਤੇ ਮੈਨੂੰ ਦੋ ਪ੍ਰਸ਼ਾਦੇ ਮਿਲ ਜਾਣ ਤਾਂ ਮੇਰੀ ਭੁੱਖ ਮਿਟ ਜਾਵੇ। ਮਾਈ ਨੇ ਬੜੇ ਸਤਿਕਾਰ ਦੇ ਨਾਲ ਬਿਠਾਇਆ, ਕਹਿੰਦੀ ਆਓ ਬੈਠੋ, ਮੈਂ ਪ੍ਰਸ਼ਾਦਾ ਤਿਆਰ ਕਰਦੀ ਹਾਂ। ਬੈਠੇ, ਸਾਧੂ ਬੈਠਾ, ਪ੍ਰਸ਼ਾਦਾ ਤਿਆਰ ਕੀਤਾ, ਖੀਰ ਵੀ ਨਾਲ ਬਣਾ ਦਿੱਤੀ। ਘਰ ਦੇ ਵਿੱਚ ਲਵੇਰਾ ਸੀ। ਚਲੋ ਅੱਜ ਤਾਂ ਕਿਸੇ ਨੂੰ ਘਰ ਵਾੜਨ ਦਾ ਮਾਹੌਲ ਹੀ ਨਹੀਂ ਰਹਿ ਗਿਆ। ਪਹਿਲਾਂ ਕੋਈ ਆ ਫੇਰੀਆਂ ਵਾਲੇ ਕਿਸੇ ਨੇ ਆਉਣਾ ਤੇ ਮਾਈਆਂ ਬੜੇ ਪਿਆਰ ਦੇ ਨਾਲ ਲੰਗਰ ਪਾਣੀ ਛਕਾ ਦਿਆ ਕਰਦੀਆਂ ਸਨ ਕਿ ਵਿਚਾਰਾ ਤੁਰਿਆ ਫਿਰਦਾ ਹੈ, ਜਾਂ ਕੋਈ ਉੱਦਾਂ ਹੀ ਗਲੀ ਦੇ ਵਿੱਚ ਕਿਸੇ ਨੇ ਮੰਗਣ ਵਾਲੇ ਨੇ ਆ ਜਾਣਾ, ਆਖਣਾ ਲੈ ਦੋ ਪ੍ਰਸ਼ਾਦੇ ਛਕ ਕੇ ਜਾਈਂ। ਬੈਠਾ, ਮਾਈ ਨੇ ਪਹਿਲਾਂ ਪ੍ਰਸ਼ਾਦਾ ਛਕਾਇਆ, ਫਿਰ ਖੀਰ ਵਾਲਾ ਜਿਹੜਾ ਡੂੰਘਾ ਹੈ ਉਹ ਉਹਦੇ ਅੱਗੇ, ਸਾਧੂ ਦੇ ਅੱਗੇ ਪਰੋਸ ਦਿੱਤਾ।
ਨਾਲੇ ਤਾਂ ਉਹ ਖੀਰ ਖਾਣ ਦਿਆ ਹੈ ਤੇ ਨਾਲੇ ਘਰ ਦੀਆਂ ਚੌਵੇਂ ਨੁੱਕਰਾਂ ਤੇ ਵਾਰ-ਵਾਰ ਵੇਖੀ ਜਾ ਰਿਹਾ ਹੈ। ਮਾਈ ਪੁੱਛਦੀ ਹੈ, ਸਾਧੂ ਜੀ ਕੀ ਗੱਲ ਹੋਈ, ਮੈਂ ਵੇਖ ਰਹੀ ਹਾਂ ਤੁਸੀਂ ਕਦੀ ਦਰਵਾਜ਼ੇ ਵੱਲ ਵੇਂਹਦੇ ਜੇ, ਕਦੀ ਅੰਦਰ ਵੱਲ ਵੇਂਹਦੇ ਜੇ, ਕਦੀ ਉਸ ਨੁੱਕਰ ਵੱਲ ਵੇਂਹਦੇ, ਕਦੀ ਉਸ ਨੁੱਕਰ ਵੱਲ। ਕਹਿੰਦਾ ਮਾਈ ਤੂੰ ਪ੍ਰਸ਼ਾਦਾ ਬੜਾ ਵਧੀਆ ਤਿਆਰ ਕੀਤਾ। ਕਹਿੰਦਾ ਮਾਈ ਇਉਂ ਲੱਗਦਾ ਹੈ ਜਿਵੇਂ ਲਵੇਰਾ ਵਾਹਵਾ ਹੀ ਹੈ ਆਪਣੇ ਘਰੇ। ਮਾਈ ਕਹਿੰਦੀ ਵੀ ਹਾਂ ਸੁੱਖ ਨਾ ਬਹੁਤ ਸੋਹਣਾ ਡੰਗ ਚੱਲੀ ਜਾਂਦਾ ਹੈ। ਕਹਿੰਦੇ ਮੱਝ ਦਾ ਦੁੱਧ ਵੀ ਵਾਹਵਾ ਸੰਘਣਾ ਲੱਗਦਾ ਹੈ। ਕਹਿੰਦੇ ਬਿਲਕੁਲ ਬੜਾ ਸੰਘਣਾ ਦੁੱਧ ਹੈ, ਬੜੀ ਮਹਾਰਾਜ ਦੀ ਕਿਰਪਾ ਹੈ। ਕਹਿੰਦਾ ਵਾਹਵਾ ਦਿੰਦੀ ਹੋਣੀ ਹੈ ਦੁੱਧ। ਮਾਈ ਕਹਿੰਦੀ ਬਿਲਕੁਲ ਵਾਹਵਾ ਦਿੰਦੀ ਹੈ। ਕਹਿੰਦਾ ਮਾਈ ਮੈਂ ਸੋਚ ਰਿਹਾ ਹੈ ਕਿ ਜੇ ਤੇਰੀ ਮੱਝ ਮਰ ਗਈ, ਦਰਵਾਜ਼ਾ ਤੇਰਾ ਨਿੱਕਾ ਹੈ ਤੇ ਤੂੰ ਕੱਢੇਂਗੀ ਕਿਵੇਂ? ਕਹਿੰਦੇ ਮਾਈ ਨੇ ਉਹ ਖੀਰ ਵਾਲਾ ਡੂੰਘਾ ਜਿਹੜਾ ਸਾਧੂ ਨੂੰ ਦਿੱਤਾ ਸੀ ਖੋਹ ਕੇ ਮਾਰਿਆ ਸਾਧੂ ਦੇ ਮੂੰਹ ਤੇ, ਤੇ ਨਾਲੇ ਖੀਰ ਚੋਂਦੀ ਜਾ ਰਹੀ ਹੈ, ਲਹੂ ਵੀ ਨਿਕਲਿਆ ਹੋਵੇਗਾ, ਤੇ ਗਲੀ ਦੇ ਵਿੱਚ ਭੱਜਾ ਜਾ ਰਿਹਾ ਹੈ, ਭੱਜਣ ਨੂੰ ਥਾਂ ਨਹੀਂ ਹੈ ਕੋਈ। ਤੇ ਲੋਕੀ ਪੁੱਛਦੇ ਨੇ, ਕਹਿੰਦੇ ਕੀ ਗੱਲ ਹੈ, ਖੀਰ ਤੇ ਖਾਣ ਨੂੰ ਹੁੰਦੀ, ਤੂੰ ਮੂੰਹ ਤੇ ਮਲੀ ਹੈ, ਕੀ ਚੋਂਦਾ ਜਾ ਰਿਹਾ? ਕਹਿੰਦਾ ਮੇਰੀ ਜ਼ੁਬਾਨ ਦਾ ਰਸ ਚੋਂਦਾ ਜਾ ਰਿਹਾ ਹੈ, ਹੋਰ ਨਹੀਂ ਕੁਛ। ਆਂਦਾ ਇਹ ਜੋ ਮੈਂ ਬੋਲ ਕੇ ਆਇਆ ਹੈ ਨਾ ਜ਼ੁਬਾਨ ਨਾਲ, ਇਹ ਉਹਦਾ ਨਤੀਜਾ ਚੋਂਦਾ ਜਾ ਰਿਹਾ। ਸੋ ਭਾਗਾਂ ਵਾਲਿਓ, ਜਿਵੇਂ ਦਾ ਕਰਾਂਗੇ ਉਵੇਂ ਦਾ ਭਰਾਂਗੇ, ਨਤੀਜਾ ਸਾਡੇ ਸਾਹਮਣੇ ਆ। ਹਮੇਸ਼ਾ ਜ਼ਿੰਦਗੀ ਦੇ ਵਿੱਚ ਕੁਝ ਚੰਗਾ ਕਰੋ, ਬਾਬੇ ਦੀ ਬਾਣੀ ਦੇ ਨਾਲ ਸਾਂਝ ਬਣਾਓ। ਜੇ ਕਿਤੇ ਜ਼ਿੰਦਗੀ ਦੇ ਵਿੱਚ ਕੋਈ ਊਣਤਾਈ ਹੈ, ਕੋਈ ਮੇਰਾ ਵੀਰ ਨਸ਼ੇ ਕਰਦਾ ਹੈ, ਕੋਈ ਗਲਤ ਰਾਹ ਤੇ ਪਿਆ ਹੈ, ਕੋਈ ਭੈਣ ਪਈ ਹੈ, ਹੱਥ ਬੰਨ੍ਹ ਕੇ ਬੇਨਤੀ ਹੈ, ਗੁਰੂ ਬੜਾ ਬਲਵਾਨ ਜੇ, ਆਓ ਆਪਣੀ ਭੁੱਲ ਬਖਸ਼ਾਓ। ਗੁਰੂ ਮਿਹਰ ਭਰਿਆ ਹੱਥ ਰੱਖੇਗਾ, ਸਿਦਕ ਬਖਸ਼ੇਗਾ ਤੁਹਾਨੂੰ, ਦੇਖਿਓ ਸਭ ਕੁਝ ਖਤਮ ਹੋ ਜਾਵੇਗਾ। ਆ ਜਿਹੜੇ ਨਸ਼ਾ ਛਡਾਊ ਕੇਂਦਰ ਬਣੇ ਨੇ, ਇਹ ਐਵੇਂ ਹੀ ਹੈ, ਇਹ ਬੰਦੇ ਦੀ ਇੱਕ ਤ੍ਰਿਪਤੀ ਵਾਸਤੇ ਹੈ। ਬੰਦਿਆਂ ਅੰਦਰੋਂ ਮਨ ਮਜ਼ਬੂਤ ਕਰ ਲੈ, ਆਪਣੇ ਬੱਚਿਆਂ ਵੱਲ ਵੇਖ ਲੈ, ਮਾਂ-ਬਾਪ ਵੱਲ ਵੇਖ ਲੈ, ਆਪਣੀ ਪਤਨੀ ਵੱਲ, ਆਪਣਾ ਆਲਾ ਦੁਆਲਾ ਵੇਖ ਲੈ, ਸੱਚ ਜਾਣੀ ਤੈਨੂੰ ਜ਼ਿੰਦਗੀ ਜਿਊਣ ਦਾ ਪਤਾ ਲੱਗ ਜਾਵੇਗਾ। ਬਾਬਾ ਮਿਹਰ ਕਰੇ, ਸਾਡੀ ਸਭਨਾਂ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰੇ। ਮੇਰੇ ਤੋਂ ਬੋਲਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਮਾਫ ਕਰਨਾ। ਸਤਿਗੁਰ ਜੀ ਬੜੇ ਬਲਵਾਨ ਨੇ। ਜਿੰਨੀ ਵੀ ਸੰਗਤ ਗੁਰੂ ਘਰ ਦੇ ਅੰਦਰ ਜੁੜ ਮਿਲ ਇਕਾਗਰ ਹੋ ਬੈਠੀ ਸੀ, ਸਭਨਾਂ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਹੱਥ ਬੰਨ੍ਹ ਇੱਕ ਬੇਨਤੀ ਹੈ ਭਾਈ, ਸਤਿਗੁਰਾਂ ਦੀ ਬਾਣੀ ਨੂੰ ਆਪ ਪੜ੍ਹੋ, ਆਪ ਵਿਚਾਰੋ। ਗੁਰੂ ਦਾ ਗੁਰਦੁਆਰੇ ਦਾ ਕਦੀ ਵੀ ਲੜ ਨਾ ਛੱਡਿਓ। ਕਦੀ ਵੀ ਕਿਸੇ ਦੂਜੇ ਵੱਲ ਵੇਖ ਕੇ ਆਪਣੇ ਆਪ ਨੂੰ ਦੂਜੇ ਨੂੰ ਸਮਰਪਿਤ ਨਾ ਕਰਿਓ। ਕੇਵਲ ਤੇ ਕੇਵਲ ਗੁਰੂ ਜੇ ਜਿਹੜਾ ਸਭਨਾਂ ਦੀ ਲਾਜ ਰੱਖਦਾ ਹੈ, ਜਿਹੜਾ ਸਭਨਾਂ ਦੀ ਪੱਤ ਰੱਖਦਾ। ਆਓ ਇਹਦੇ ਦਰ ਤੇ ਝੁਕ ਜਾਈਏ। ਜਿਹੜਾ ਇਹਦੇ ਦਰ ਤੇ ਝੁਕ ਜਾਂਦਾ ਹੈ ਨਾ, ਉਹਨੂੰ ਫਿਰ ਵਾਰ-ਵਾਰ ਕਿਤੇ ਝੁਕਣ ਦੀ ਲੋੜ ਨਹੀਂ ਜੇ ਪੈਂਦੀ। ਸਭ ਕੁਝ ਇੱਥੋਂ ਮਿਲਦਾ ਹੈ। ਬਾਬਾ ਮਿਹਰ ਕਰੇ, ਸਭਨਾਂ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰੇ। ਪ੍ਰਬੰਧਕ ਵੀਰਾਂ ਦਾ ਧੰਨਵਾਦ। ਮੈਂ ਇੱਕ ਬੇਨਤੀ ਕਰਦੀ ਜਾਵਾਂ, ਮੈਨੂੰ ਮਾਫ ਕਰਿਓ, ਇਹ ਸ਼ੁਰੂ 'ਚ ਬੇਨਤੀ ਕਰਨੀ ਸੀ। ਸਮਾਂ।